ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। POSU-NAMA ਚੈਨਲ ਦੀ ਟੀਮ ਇਸ ਸਮੇਂ ਇਤਿਹਾਸਿਕ ਗੁਰੂ ਘਰ ਅ, ਫੱਗਣ ਮਾਜਰਾ, ਜਿਨ੍ਹਾਂ ਨੂੰ ਆਪਾਂ ਜੇ ਇਤਿਹਾਸਿਕ ਨਾਮ ਦੀ ਗੱਲ ਕਰੀਏ ਤੇ ਤੋਖਾ ਸਾਹਿਬ ਵੀ ਇਸ ਅ, ਗੁਰੂ ਘਰ ਨੂੰ ਕਹਿ ਕੇ ਸੰਬੋਧਿਤ ਕੀਤਾ ਜਾਂਦਾ ਹੈ। ਔਰ ਮੈਂ ਇੱਥੇ ਦੱਸ ਦਿਆਂ ਕਿ ਅ, ਜੋ ਹੁਣ ਤੱਕ ਸਾਨੂੰ ਪਤਾ ਲੱਗਾ ਕਿ ਨੌਵੀਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ ਇਸ ਪਵਿੱਤਰ ਧਰਤੀ ਨੂੰ, ਕਿਉਂਕਿ ਜਦੋਂ ਉਹਨਾਂ ਨੇ ਦਿੱਲੀ ਜਾਣਾ ਸੀ ਤਾਂ ਰਸਤੇ ਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਸ਼ਹਿਰਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਹੋ ਕੇ ਗੁਜ਼ਰੇ ਨੇ ਔਰ ਫੱਗਣ ਮਾਜਰਾ ਦੇ ਇਸ ਪਵਿੱਤਰ ਧਰਤੀ ਤੇ ਵੀ ਉਹਨਾਂ ਦੇ ਚਰਨ ਪਏ ਨੇ। ਇਸ ਤੋਂ ਬਾਅਦ ਨੌ ਲੱਖਾ, ਨੌ ਲੱਖਾ ਤੋਂ ਬਾਅਦ ਲੰਗ, ਇਸ ਤਰ੍ਹਾਂ ਹੁੰਦੇ ਹੋਏ ਉਹ ਦਿੱਲੀ ਪਹੁੰਚ ਗਏ ਹੈ ਔਰ ਦਿੱਲੀ ਚਾਂਦਨੀ ਚੌਕ ਵਿਖੇ ਉਹਨਾਂ ਦਾ ਜਿਹੜਾ ਸੀਸ ਹੈ ਉਹ ਕਲਮ ਕਰ ਦਿੱਤਾ ਸੀ, ਕਿਉਂਕਿ ਉਸ ਵੇਲੇ ਕਸ਼ਮੀਰੀ ਪੰਡਤਾਂ ਦਾ ਜਿਹੜਾ ਧਰਮ ਹੈ ਉਹ ਖਤਰੇ ਵਿੱਚ ਸੀ ਔਰ ਉਸ ਧਰਮ ਨੂੰ ਬਚਾਉਣ ਵਾਸਤੇ ਉਸ ਧਰਮ ਨੂੰ ਬਚਾਉਣ ਵਾਸਤੇ ਨੌਵੀਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਔਰ ਉਹਨਾਂ ਦੀ ਉਸ ਅ, ਸ਼ਹੀਦੀ ਪ੍ਰਾਪਤ ਕਰਨ ਵਾਲੇ ਸਥਾਨ ਦੇ ਉੱਪਰ ਇਸ ਸਮੇਂ ਸੀਸਗੰਜ ਗੁਰੂ ਘਰ ਵੀ ਬਣਿਆ ਹੋਇਆ ਹੈ, ਜੋ ਕਿ ਹਰ ਵਾਰ ਅ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਆਉਂਦੀਆਂ ਨੇ, ਗੁਰੂ ਘਰ ਦੇ ਦਰਸ਼ਨ ਕਰਦੀਆਂ ਨੇ। ਇਸ ਤੋਂ ਇਲਾਵਾ ਇਸ ਅ, ਗੁਰੂ ਘਰ ਦੀ ਹੁਣ ਸਾਂਭ ਸੰਭਾਲ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਹੈ ਜਾਂ ਕਿਸੇ ਹੋਰ ਸੰਸਥਾ ਇਸ ਗੁਰੂ ਘਰ ਦੀ ਜਿਹੜੀ ਸਾਂਭ ਦੇਖ ਰੇਖ ਹੈ ਉਹ ਕਰ ਰਹੇ ਨੇ, ਆਪਾਂ ਇੱਥੋਂ ਦੇ ਵੀਰਾਂ ਦੇ ਨਾਲ ਗੱਲਬਾਤ ਕਰਨ ਦੀ ਕਰਦੇ ਹਾਂ ਕੋਸ਼ਿਸ਼। POSU-NAMA ਚੈਨਲ ਦੀ ਟੀਮ ਇਸ ਸਮੇਂ ਤੋਖਾ ਸਾਹਿਬ ਗੁਰੂ ਘਰ ਦੇ ਵਿੱਚ ਹੈ ਔਰ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਨੌਵੀਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ ਇਸ ਧਰਤੀ ਨੂੰ ਔਰ ਜਿੱਥੇ ਵੀ ਪੂਰਨ ਸੰਤ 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 ਗੁਰਾਂ ਦੇ ਚਰਨ ਪੈਂਦੇ ਨੇ ਉਹ ਥਾਂ ਪਵਿੱਤਰ ਹੋ ਜਾਂਦੀ ਹੈ। ਔਰ ਕਹਿੰਦੇ ਕਿ ਜਦੋਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਚਾਂਦਨੀ ਚੌਂਕ ਵਿਖੇ ਜਾ ਰਹੇ ਸਨ ਤਾਂ ਪਿੱਛੇ ਨੌ ਲੱਖਾ ਹੋ ਗਿਆ ਇਹ ਇਹ ਤੋਖਾ ਸਾਹਿਬ, ਇਹ ਪਿੰਡ ਫੱਗਣ ਮਾਜਰਾ ਜਿਸ ਨੂੰ ਅੱਜ ਕੱਲ੍ਹ ਆਪਾਂ ਕਹਿੰਦੇ ਆ, ਇਹ ਹੋ ਗਿਆ, ਲੰਘ ਹੋ ਗਿਆ ਇੱਥੋਂ ਦੀ, ਮਤਲਬ ਗੁਰੂ ਸਾਹਿਬ ਅ, ਲੰਘੇ ਨੇ ਔਰ ਦਿੱਲੀ ਉਹ ਪਹੁੰਚੇ ਨੇ। ਸਰਦਾਰ ਬਲਬੀਰ ਸਿੰਘ ਜਥੇਦਾਰ ਜੀ ਇਸ ਵਕਤ ਮੇਰੇ ਨਾਲ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਆ, ਕਿਉਂਕਿ ਜਿੰਨੀ ਜਾਣਕਾਰੀ ਸਾਨੂੰ ਵੱਧ ਮਿਲੇਗੀ ਓਨਾ ਹੀ ਸੰਗਤਾਂ ਨੂੰ ਆਨੰਦ ਆਏਗਾ, ਕਿਉਂਕਿ ਸਾਡੀ POSU-NAMA ਚੈਨਲ ਦੀ ਇਹ ਹਮੇਸ਼ਾ ਕੋਸ਼ਿਸ਼ ਰਹੀ ਹੈ ਵੀ ਜਿੱਥੇ ਵੀ ਗੁਰੂ ਘਰ, ਇਤਿਹਾਸਿਕ ਗੁਰੂ ਘਰ ਨੇ, ਉਹਨਾਂ ਦੇ ਇਤਿਹਾਸ ਨੂੰ ਜਾਣ ਕੇ ਪੂਰੀ ਦੁਨੀਆ ਦੇ ਸਾਹਮਣੇ ਪੇਸ਼ ਕੀਤਾ ਜਾਵੇ ਕਿ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਇੱਥੋਂ ਦੀ ਲੰਘੇ ਸੀ ਤਾਂ ਉਸ ਵੇਲੇ ਇੱਥੇ ਕਿਸ ਤਰ੍ਹਾਂ ਦਾ ਮਾਹੌਲ ਸੀਗਾ, ਕਿ ਕਸ਼ਮੀਰੀ ਪੰਡਤਾਂ ਦੇ ਧਰਮ ਦੀ ਰਾਖੀ ਵਾਸਤੇ ਮਤਲਬ ਉਹਨਾਂ ਨੇ ਜਿਹੜੀ ਬਲੀਦਾਨ ਦਿੱਤਾ ਹੈ। ਬਲਬੀਰ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਪਤਾ ਲੱਗਾ ਕਿ ਨੌਵੀਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਦੀ ਛੋਹ ਪ੍ਰਾਪਤ ਇਹ ਪਵਿੱਤਰ ਧਰਤੀ ਹੈ।
ਹਾਂਜੀ ਹਾਂਜੀ ਨੌ ਪਾਤਸ਼ਾਹ ਦਾ ਸਥਾਨ। ਹਾਂਜੀ ਹਾਂਜੀ।
ਨੌਵੇਂ ਪਾਤਸ਼ਾਹ, ਇਹਨਾਂ ਦੇ ਬਾਰੇ ਸਾਨੂੰ ਦੱਸੋ ਕਿ ਇੱਥੋਂ ਦੀ ਕਦੋਂ ਲੰਘੇ ਸੀ, ਉਸ ਬਾਰੇ ਸਾਨੂੰ ਜ਼ਰੂਰ ਦੱਸ
ਇਹਨੇ ਬਾਬੇ ਸਾਹਿਬ ਜਦ ਲੜੀ ਚਲਾਈ ਨਾ, ਉੱਨੀ ਸੌ ਇਕਾਨਵੇਂ ਚ ਚਲਾਈ ਲੜੀ, ਉੱਨੀ ਸੌ ਇਕਾਨਵੇਂ ਚ, ਇੱਕੀ ਨਵੰਬਰ ਉੱਨੀ ਸੌ ਇਕਾਨਵੇਂ ਚਲਾਈ ਲੜੀ, ਇੱਕੀ ਨਵੰਬਰ ਉੱਨੀ ਸੌ ਇਕਾਨਵੇਂ ਨੂੰ ਸੰਤ ਬਾਬਾ ਅਜੀਤ ਸਿੰਘ ਜੀ ਮਹਾਂਪੁਰਸ਼ ਹਸਾਲੀ ਸਾਹਿਬ ਵਾਲੇ ਬਾਬਾ ਜੀ ਨੇ, ਉਹਨੇ ਸਾਨੂੰ ਬਚਨ ਕੀਤੇ ਤੇ ਕਹਿੰਦੇ ਭਾਈ ਇੱਥੇ ਭਾਈ ਕਹਿੰਦੇ ਨੌ ਪਾਤਸ਼ਾਹ ਦੋ ਵਾਰ ਆਏ ਨੇ ਇਸ ਸਥਾਨ 'ਤੇ, ਵੀ ਪੁਰਾਤਨ ਸਥਾਨ ਹੈ ਜੀ ਇਹ।
ਜੀ। ਜੀ ਜੀ। ਹਾਂ ਹਾਂ ਹਾਂ।
ਵੀ ਜਦ ਪਹਿਲੀ ਗਏ ਨੇ ਗੁਰੂ ਸਾਹਿਬ ਪ੍ਰਚਾਰ ਕੇ ਗਏ ਨੇ, ਪ੍ਰਚਾਰ ਤੌਰ 'ਤੇ ਸਾਰੇ ਜਦ ਗਏ ਨੇ, ਫਿਰ ਬਾਕੀ ਕਹਿੰਦੇ ਜਦ ਬਲੀਦਾਨ ਦੇਣ ਗਏ ਨੇ ਦਿੱਲੀ, ਉਸ ਟਾਈਮ ਇੱਥੇ ਗੁਰੂ ਸਾਹਿਬ ਚਰਨ ਪਾ ਕੇ ਪਏ ਨੇ ਉੱਥੇ ਉਸ ਟਾਈਮ ਗੁਰੂ ਸਾਹਿਬਾਨ ਦੇ।
ਜੀ। ਹੂੰ। ਜੀ।
ਬਾਕੀ ਉਹ ਤਾਂ ਬਚਨ ਕੀਤੇ ਬਾਬੇ ਕਹਿੰਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਆਏ ਨੇ ਉਰੇ ਇਸ ਇਸ ਸਥਾਨ 'ਤੇ।
ਅੱਛਾ ਜੀ।
ਹਾਂ ਜੀ ਹਾਂ, ਵੀ ਪੁਰਾਤਨ ਸਥਾਨ ਹੈ ਭਾਈ।
ਇਹ ਮਤਲਬ ਹੰਸਾਲੀ ਵਾਲੇ ਮਹਾਂਪੁਰਸ਼, ਅੱਛਾ, ਉਹਨਾਂ ਨੇ ਬਚਨ ਕੀਤੇ ਹੈ।
ਹਾਂ ਜੀ, ਮਹਾਂਪੁਰਸ਼ ਬਚਨ ਕੀਤੇ ਬਾਬਾ ਜੀ, ਬਾਬਾ ਹਾਂ ਜੀ ਹਾਂ, ਬਚਨ ਕੀਤੇ ਬਾਬਿਆਂ ਨੇ।
ਹਾਂ।
ਕਹਿੰਦੇ ਭਾਈ ਬਹੁਤ ਤਪੱਸਿਆ ਵਾਲਾ ਸਥਾਨ ਹੈ ਜੀ, ਪੁਰਾਤਨ ਸਥਾਨ ਹੈ ਇਹ।
ਜੀ ਜੀ।
ਫਿਰ ਬਾਬਾ ਜੀ ਲੜੀ ਚਲਾਈ ਮਹਾਂਪੁਰਸ਼ਾਂ ਨੇ ਉੱਨੀ ਸੌ ਇਕਾਨਵੇਂ 'ਚ, ਇੱਕੀ ਨਵੰਬਰ ਉੱਨੀ ਸੌ ਇਕਾਨਵੇਂ ਨੂੰ ਹਸਾਲੀ ਸਾਹਿਬ।
ਸੰਤ ਬਾਬਾ ਅਜੀਤ ਸਿੰਘ ਜੀ ਨੇ।
ਹਾਂ ਜੀ, ਮਹਾਂਪੁਰਸ਼ਾਂ ਨੇ, ਸੰਤ ਬਾਬਾ ਅਜੀਤ ਸਿੰਘ ਜੀ, ਹੰਸਾਲੀ ਸਾਹਿਬ ਬਾਬਾ ਜੀ ਨੇ ਜੀ।
ਜੀ। ਜੀ। ਜੀ ਜੀ।
ਉਸ ਟਾਈਮ ਮਾਸਟਰ ਸੀਗੇ ਗੁਰਨਾਮ ਸਿੰਘ ਜੀ ਸੀਗੇ ਮਾਸਟਰ ਜੀ ਆਪਣੇ ਰੀਤ ਖੇੜੀ ਤੋਂ।
ਜੀ।
ਉਹਨਾਂ ਨੂੰ ਸੱਤ ਮਹੀਨੇ ਪਹਿਲਾਂ ਪੈਸੇ ਦੇ ਦਿੱਤੇ ਸੀ ਸੱਤ ਅਖੰਡ ਪਾਠ ਸਾਹਿਬਾਂ ਇਹਨਾਂ ਦੇ ਉੱਨੀ ਸੌ ਇਕਾਨਵੇਂ ਤੋਂ ਸੱਤ ਮਹੀਨੇ ਪਹਿਲਾਂ।
ਅੱਛਾ ਜੀ।
ਭਾਈ ਕਹਿੰਦੇ ਇਹ ਉੱਧਰ ਸੀਗਾ, ਉਹ ਸੀਗਾ ਗੁਰਪੁਰਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕੀ ਨਵੰਬਰ ਉੱਨੀ ਸੌ ਇਕਾਨਵੇਂ ਨੂੰ ਗੁਰਪੁਰਬ ਦਾ ਭੋਗ ਪਿਆ, ਜਦ ਇਹ ਲੜੀ ਆਰੰਭ ਕਰਾਤੀ ਮਹਾਂਪੁਰਸ਼ਾਂ ਨੇ।
ਹੂੰ। ਜੀ। ਵਾਹ ਜੀ ਵਾਹ।
ਜੀ ਸੱਤ ਮਹੀਨੇ ਪਹਿਲਾਂ ਐਡਵਾਂਸ ਦੇ ਬਾਬੇ ਨੇ ਡੇਟ ਰੱਖਤੀ ਤੀ, ਨਾਲੇ ਪੈਸੇ ਦੀ ਮਾਇਆ ਦਿੱਤੀ ਤੇ ਆਪਦੇ ਕੋਲੋਂ ਵੀ ਭਾਈ ਇੱਥੇ ਸੰਸਾਰ ਦੇ ਭਲੇ ਵਾਸਤੇ ਲੜੀ ਤੋੜਨੀ, ਸੰਸਾਰ ਦੇ ਭਲੇ ਵਾਸਤੇ, ਹਾਂ ਸਰਬੱਤ ਦੇ ਭਲੇ ਵਾਸਤੇ।
ਜੀ। ਹਾਂ ਹਾਂ, ਸਰਬੱਤ ਦੇ ਭਲੇ ਵਾਸਤੇ। ਜੀ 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 ਜੀ।
ਹੁਣ ਵੀ ਉਰੇ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ ਜੀ, ਡੇਲੀ ਭੋਗ 'ਤੇ ਵੀ, ਮੱਧ ਟਾਈਮ ਵੀ।
ਹਾਂ। ਜੀ।
ਇਹ ਬਾਕੀ ਤੋਖਾ ਸਾਹਿਬ ਤਾਂ ਨਾਮ ਤਾਂ ਰੱਖਿਆ ਜੀ, ਇਹ ਤਿੰਨ ਪਿੰਡਾਂ ਦੇ ਠੱਡੇ 'ਤੇ ਅਸਥਾਨ ਸੁਸ਼ੋਭਿਤ ਹੈ।
ਇਹ ਤਿੰਨ ਪਿੰਡ ਕਿਹੜੇ ਕਿਹੜੇ ਪੈਂਦੇ ਨਾਲ?
ਹਾਂ, ਫੱਗਣ ਮਾਜਰਾ, ਰੀਤ ਖੀੜੀ, ਕਸਿਆਣਾ, ਠੱਡਾ ਤਿੰਨ ਪਿੰਡਾਂ, ਠੱਡਾ ਤਿੰਨ ਪਿੰਡਾਂ ਦਾ, ਤਾਂ ਹੀ ਨਾਂ ਰੱਖਿਆ ਤੋਖਾ ਸਾਹਿਬ, ਉਹਦਾ ਤੋਖਾ ਸਾਹਿਬ ਨਾਂ ਰੱਖਿਆ।
ਅੱਛਾ ਜੀ। ਜੀ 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 ਜੀ। ਤੋਖਾ ਸਾਹਿਬ ਗੁਰੂ ਘਰ।
ਹਾਂਜੀ ਹਾਂ।
ਅੱਛਾ, ਹੁਣ ਬਲਬੀਰ ਜੀ, ਫਿਰ ਇਸ ਗੁਰੂ ਘਰ ਦੀ ਕਮੇਟੀ ਦੇ ਵੱਲੋਂ ਕਿਹੜੀ ਕਮੇਟੀ ਹੈ, ਜਾਂ ਸੰਤ ਬਾਬਾ ਅਜੀਤ ਸਿੰਘ ਹੋਰਾਂ ਦਾ ਆਪਣਾ ਹੀ ਉਹਨਾਂ ਦੀ ਕਮੇਟੀ ਚਲਾ ਰਹੀ ਹੈ ਜਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈ, ਇਸ ਬਾਰੇ ਵੀ ਸਾਨੂੰ ਦੱਸ ਦਿਓ।
ਦੇਖੋ ਮਹਾਂਪੁਰਸ਼ਾਂ ਦਾ ਤਾਂ ਸਾਰਾ ਆਸ਼ੀਰਵਾਦ ਉਹਨਾਂ ਦਾ ਹੀ ਸਾਰਾ ਕੁਛ, ਅਜੀਤ ਸਿੰਘ ਜੀ ਮਹਾਂਪੁਰਸ਼ ਹਰਸਾਲ ਸਾਹਿਬ ਬਾਬਾ ਜੀਆਂ ਦਾ।
ਸੰਤ ਬਾਬਾ ਹੰਸਾਲੀ ਜੀ। ਜੀ ਜੀ।
ਬਾਕੀ ਆਪਣਾ ਲੋਕਲ ਕਮੇਟੀ ਸੰਗਤ, ਸੰਗਤ ਹਾਂਜੀ, ਸੰਗਤ ਰੂਪ 'ਚ ਸੇਵਾ ਸਾਰੇ ਸਾਰੀ ਸੇਵਾ ਕਰਦੇ, ਸੰਗਤ ਰੂਪ ਸੇਵਾ ਕਰਦੇ ਸਾਰੇ।
ਅੱਛਾ, ਲੋਕਲ ਕਮੇਟੀ। ਜੀ ਜੀ ਜੀ। ਇੱਥੇ ਕਿਹੜੇ ਕਿਹੜੇ ਤਿਉਹਾਰ ਜਿਹੜੇ ਨੇ, ਇਤਿਹਾਸਿਕ ਦਿਨ ਨੇ ਗੁਰੂ ਸਾਹਿਬ ਦੇ, ਉਹਨਾਂ ਦੀ ਮਤਲਬ ਜਿਹੜੇ ਹੈ ਦਿਵਸ ਉਹ ਮਨਾਏ ਜਾਂਦੇ ਨੇ?
ਜਿੰਨੇ ਆਪਣੇ ਗੁਰੂ ਸਾਹਿਬ ਹੋਏ ਨੇ ਜੀ, ਸਾਰਿਆਂ ਦੇ ਗੁਰਪੁਰਬ ਮਨਾਏ ਜਾਂਦੇ ਨੇ, ਪ੍ਰਕਾਸ਼ ਗੁਰਪੁਰਬ।
ਜੀ। ਅੱਛਾ ਜੀ। ਜੀ ਜੀ।
ਬਾਕੀ ਆਪਦਾ ਜੀ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਨੌ ਪਾਤਸ਼ਾਹ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਨੌ ਪਾਤਸ਼ਾਹ ਦਾ ਸਥਾਨ ਹੈ ਜੀ।
ਜੀ ਜੀ।
ਬਾਕੀ ਆਪਦਾ ਵੀਡੀਓ ਮੇਲਾ ਭਰਦੇ, ਸਾਲ ਬਾਅਦ ਮੇਲਾ ਭਰਦਾ। ਜਦ ਆਪਾਂ ਨਾ ਜੀ ਇਹ ਸ਼ੁਰੂ ਹੋਇਆ ਗੁਰਦੁਆਰਾ ਸਾਹਿਬ ਬਣਿਆ ਹੈ ਤਕਰੀਬਨ ਉੱਨੀ ਸੌ ਪਚਵੰਜਾ 'ਚ ਤਕਰੀਬਨ ਲਗਭਗ ਨੀਂਹ ਰੱਖੀ ਸੀਗੀ।
ਜੀ। ਜੀ। ਜੀ ਜੀ।
ਦੋ ਸੀਗੇ, ਇੱਕ ਤਾਂ ਸੀਗੇ ਬਾਬਾ ਸਾਈਂ ਸੀਗੇ ਜੀ, ਬਾਬਾ ਅਤੀ ਸਾਈ ਜੀ, ਬਾ ਸਾਈਂ ਬਾਰੇ ਸਾਹ ਜੀ।
ਅੱਛਾ ਜੀ। ਅੱਛਾ ਜੀ। ਓਕੇ।
ਇੱਕ ਸੀਗੇ ਪੰਡਤ ਸੀਗੇ, ਪੰਡਤ ਰੌਣਕੀ ਰਾਮ ਜੀ ਸੀਗੇ।
ਜੀ।
ਦੋਨਾਂ ਨੂੰ ਇਹਨਾਂ ਨੇ ਆਪਸ ਗੋਸ਼ਟ ਹੋਈ ਨੇ, ਦੋਨਾਂ ਦੀ ਗੋਸ਼ਟ ਹੋਈ ਆਪਸ 'ਚ
ਓ ਹੋ ਹੋ ਹੋ।
ਇਹ ਤਕਰੀਬਨ ਉੱਨੀ ਸੌ ਪਚਵੰਜਾ ਦੇ ਲਗਭਗ।
ਅੱਛਾ ਜੀ।
ਪਹਿਲਾਂ ਬਾਹਰ ਭਰਦਾ ਸੀ ਮੇਲਾ, ਵਿਦਿਆ ਮੇਲਾ।
ਅੱਛਾ, ਇਹ ਇੱਥੇ ਨਹੀਂ ਸੀ, ਬਾਹਰ ਸੀਗਾ।
ਹਾਂ ਹਾਂ ਨਾ, ਉੱਥੇ ਮੇਲਾ ਭਰਦਾ ਹੁੰਦਾ ਸੀ। ਫਿਰ ਉਰੇ ਮਹਾਂਪੁਰਸ਼ਾਂ ਨੇ ਬਣਾਇਆ ਕੁਝ ਕੁ ਨੌ ਪਾਤਸ਼ਾਹ ਦੇ ਬਚਨ ਹੋਏ ਬਾਬਾ ਜੀ ਦੇ ਵੀ ਪੁਰਾਤਨ ਸਥਾਨ ਹੈ ਉਹ ਪਾਤਸ਼ਾਹ ਦਾ, ਉੱਥੇ ਫਿਰ ਉਜਾਗਰ ਹੋਣੇ ਸੀ ਜਿੱਥੇ ਮਹਾਂਪੁਰਸ਼ਾਂ ਦੇ ਚਰਨ ਪਏ ਵੇ ਤੇ ਉੱਥੇ ਉਜਾਗਰ ਹੋਣੇ ਸੀ ਸਾਰੇ ਸਥਾਨ ਇਹ।
ਹਾਂ। ਬਿਲਕੁਲ। ਜੀ ਬਿਲਕੁਲ। ਜੀ ਜੀ। ਹੂੰ।
ਫਿਰ ਸੁਣਿਆ ਜੋ ਅਸੀਂ ਬਜ਼ੁਰਗਾਂ ਤੋਂ, ਪੰਡਤ ਰੌਣਕ ਰਾਮ ਜੀ ਨੂੰ ਰਾਤ ਨੂੰ ਨੌ ਪਾਤਸ਼ਾਹ ਨੇ ਸੁਪਨੇ ਰਾਤ ਨੂੰ ਜਾਣੀ ਆਕਾਸ਼ਬਾਣੀ ਕੀਤੀ।
ਅੱਛਾ ਜੀ। ਹਾਏ।
ਨੌਵੇਂ ਪਾਤਸ਼ਾਹ ਨੇ ਪੰਡਤ ਰੌਣਕ ਰਾਮ ਜੀ ਨੂੰ ਅਜੀਤ ਖੇੜੀ ਵਾਲਿਆਂ ਨੂੰ ਕਹਿੰਦੇ ਭਾਈ ਪੰਡਤ ਜੋ ਖੱਟਣਾ ਖੱਟ ਲੈ, ਅੱਜ ਵੀ ਮੌਕਾ ਹੈਗਾ ਹੱਥ।
ਜੀ ਜੀ। ਹੂੰ। ਅੱਛਾ ਜੀ।
ਪੰਡਤ ਜੀ ਨੇ ਉਹ ਸੀਗੇ ਮਸਤਾਨੇ, ਉਹ ਵਿਆਹ ਨਹੀਂ ਕਰਾਇਆ ਸੀ ਉਹਨਾਂ ਨੇ, ਕਹਿਣਾ ਬਾਬੇ ਕੁਆਰੇ ਲਾ ਲਓ।
ਅੱਛਾ ਜੀ, ਜਿਹੜੇ ਜੀ ਪੰਡਿਤ ਜੀ ਨੇ।
ਹਾਂ, ਭੈਣ ਵੀ ਸੀਗੇ, ਭਾਈ ਭਤੀਜੇ ਵੀ ਸੀਗੇ ਉਹਨਾਂ ਦੇ।
ਜੀ।
ਪਰ ਉਹਨਾਂ ਨੇ ਕੁਦਰਤੀ ਉਹ ਬਸ ਆਕਾਸ਼ਬਾਣੀ ਹੋਈ, ਫਿਰ ਉਹ ਉਹਨੇ ਗੋਸ਼ਟ ਹੋਈ ਬਾਬੇ ਸਾਈਂ ਜੀ ਨਾਲ ਹੋਈ ਗੋਸ਼ਟ ਉਹਨਾਂ ਦੀ।
ਜੀ। ਹੂੰ।
ਬਾਬੇ ਸਾਈਂ ਨੂੰ ਕਹਿੰਦੇ ਵੀ ਸਾਈਂ ਜੀ ਵੀ ਆਪਾਂ ਨੂੰ ਮੈਨੂੰ ਏਕੜ ਕਰਕੇ ਵੀ ਨੌ ਪਾਤਸ਼ਾਹ ਦਾ ਹੁਕਮ ਹੋਇਆ ਉੱਪਰੋਂ ਹੀ ਵੀ ਆਪਾਂ ਉਰੇ ਅਸਥਾਨ ਬਣਾਓ, ਗੁਰਦੁਆਰਾ ਸਾਹਿਬ ਬਣਾਓ, ਗੁਰਦੁਆਰਾ ਸਾਹਿਬ।
ਹਾਂ। ਹੂੰ। ਓਹੋ।
ਸਾਈਂ ਉਹ ਪੰਡਿਤ ਜੀ ਕਹਿੰਦੇ ਵੀ ਤੁਹਾਡੀ ਮਸੀਤ ਨਹੀਂ, ਸਾਡਾ ਠੱਗ ਦੁਆਰਾ ਨਹੀਂ, ਵੀ ਆਪਾਂ ਗੁਰੂ ਘਰ ਬਣਾਉਣਾ ਹੈ, ਗੁਰਦੁਆਰਾ ਸਾਹਿਬ ਬਣਾਉਣਾ ਹੈ।
ਹੂੰ। ਹਾਂ, ਵਾਹ ਜੀ ਵਾਹ।
ਸਾਈਂ ਜੀ ਕਹਿੰਦੇ ਵੀ ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਗੁਰੂ ਘਰ ਸਾਹਿਬ ਬਣਾਏ ਇੱਥੇ ਬਣਾਇਆ ਜਾਵੇ।
ਜੀ ਜੀ।
ਫਿਰ ਉਹਨਾਂ ਨੇ ਜੀ ਆਪਣੇ ਫੱਗਣ ਸੁਦੀ ਕਾਰਸੀ ਨੂੰ, ਪਹਿਲਾਂ ਹੁੰਦੀ ਸੀ ਘੋਲ, ਹੁੰਦੀ ਸੀ ਘੋਲ ਉਰੇ ਫੱਗਣ ਫੱਗਣ ਸੁਦੀ ਕਾਰਸੀ ਦਾ ਸਾਲਾਨਾ ਜੋੜ ਮੇਲਾ, ਫੱਗਣ ਸੁਦੀ ਕਾਰਸੀ।
ਅੱਛਾ ਜੀ। ਅੱਛ ਅੱਛਾ ਜੀ।
ਫਿਰ ਬਾਬਾ ਜੀ ਨੇ ਇਕੱਠੀ ਗੋਸ਼ਟ ਕੀਤੀ। ਫਿਰ ਉਹਨਾਂ ਨੇ ਕਾਰਸੀ ਦਾ ਜਦ ਮੇਲਾ ਹੋਇਆ ਉਸੇ ਦਿਨ ਹੀ ਨਿਸ਼ਾਨ ਸਾਹਿਬ ਗੱਡਤਾ, ਨਾਲ ਢੋਲ ਵੱਜਦਾ ਰਿਹਾ ਸਾਰਾ ਦਿਨ, ਨਾਲੇ ਗੁੜ ਵੰਡਿਆ ਗਿਆ।
ਓਕੇ। ਜੀ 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 ਜੀ। ਵਾਹ ਜੀ ਵਾਹ।
ਫਿਰ ਉਸ ਟਾਈਮ ਸ਼ੁਰੂ ਕਰਤਾ ਦਰਬਾਰ ਸਾਹਿਬ।
ਦਰਬਾਰ ਸਾਹਿਬ ਸ਼ੁਰੂ ਕਰਤਾ।
ਹਾਂ, ਫਿਰ ਮਹਾਰਾਜ ਕਿਰਪਾ ਨਾਲ ਐਡਾ ਵੱਡਾ ਸਥਾਨ ਬਣਾਤਾ ਉਹਨਾਂ ਨੇ ਜੀ।
ਬਿਲਕੁਲ। ਅੱਛਾ ਇਹ ਅੱਛਾ ਜੀ।
ਇੱਟਾਂ ਵੀ ਝੋਈਆਂ ਗੱਡਿਆ ਗਿਆ ਨਾ ਉਸ ਟਾਈਮ, ਗੱਡਾਂ ਕੇ ਢੋਲ ਗੱਡਿਆ ਗਿਆ ਨਾ।
ਹਾਂ।
ਪੰਡਿਤ ਜੀ ਕਹਿੰਦੇ ਵੀ ਅੱਜ ਜਿਹਨੇ ਢੋਲ ਢੋਲ ਸਾਰੇ ਪੈਸੇ ਮੈਂ ਦਊਂਗਾ, ਪੰਡਿਤ ਜੀ ਕਹਿੰਦੇ।
ਓਹੋ।
ਲੋਕਾਂ ਨੇ ਤਿੰਨ ਹਜ਼ਾਰ ਪਿੰਡ ਪਿੰਡਾਂ ਦੇ ਦੇ ਗੱਡੇ ਭਜਾ ਲਏ ਵੀ ਢੋਲ ਜਿਹਨੇ ਢੋਣੇ ਪੰਡਿਤ ਜੀ ਪੈਸੇ ਦੇਣਗੇ।
ਹਾਂ, ਢੋਲੋ ਬਿਲ ਹੂੰ।
ਫਿਰ ਸਾਰੀ ਪੇਮੈਂਟ ਪੰਡਿਤ ਜੀ ਨੇ ਵਿਚਾਰਿਆਂ ਨੇ ਸੇਵਾ ਕੀਤੀ। ਫਿਰ ਗ- ਪਹਿਲੇ ਦਿਨ ਜਿੱਦਾਂ ਕਿਹਾ ਉਹਨਾਂ ਨੇ, ਫਿਰ ਬਾਬਾ ਸਾਈਂ ਜੀ ਜੁਟ ਗਏ, ਕਹਿੰਦੇ ਭਾਈ ਹੁਣ ਸਾਡੇ ਵੀ ਚੱਲਣ ਦੀ ਸੇਵਾ।
ਹੂੰ। ਜੀ। ਹਾਂ,
ਇੱਕ ਨੇ ਫਿਰ ਸੇਵਾ ਚੋਂ ਸੰਗਤ ਜੁੜੀ ਗਈ ਬਹੁਤ ਦੂਰ ਦੂਰ ਤੱਕ ਦੇ।
ਜੁੜੀ ਗਈ।
ਅਸੀਂ ਸੁਣਨ ਚ ਆਇਆ ਜੀ ਬਜ਼ੁਰਗਾਂ ਤੋਂ, ਜੇ ਬਜ਼ੁਰਗ ਹੁੰਦੀ ਪੁਰਾਣੇ ਸਾਡੇ ਬਾਬੇ ਦਾਦੇ ਲਾ ਲਓ, ਉਹ ਗਰਾਹੀ ਇਕੱਠੀ ਪਿੰਡਾਂ 'ਚੋਂ ਗਰਾਹੀ ਇਕੱਠੀ ਬਹੁਤ ਕੀਤੀ ਹੈ।
ਹੂੰ। ਹੂੰ ਹੂੰ। ਹਾਂ ਜੀ।
ਹਲੋ ਤੁਹਾਲੇ ਸਰਦਾਰਾਂ ਦੇ ਹੋਰ ਲਵੇ ਲਾਉਣੇ ਜਿੰਨੇ ਬਾਹਰ ਤੋਂ ਆਉਂਦਾ ਲਵੇ ਪਿੰਡ, ਸਾਰੇ ਪਿੰਡੋਂ ਗਰਾਹੀ ਇਕੱਠੀ।
ਜੀ।
ਇੱਕ ਬਜ਼ੁਰਗ ਕਹਿੰਦੇ ਉੱਥੇ ਚਲੇ ਗਏ ਇੱਕ ਵਾਰੀ, ਤਧਾਉਂਦਾ ਪਿੰਡ ਤਧਾਉਂਦਾ, ਉੱਥੇ ਚਲੇ ਗਏ ਸੰਗਤ ਗਰਾਹੀ ਨੂੰ ਬਜ਼ੁਰਗ।
ਤੰਦਾ ਹੁੰਦਾ। ਹੂੰ।
ਉਹ ਦੇਖ ਕੇ ਜ਼ਿਮੀਂਦਾਰ ਕਿਤੇ ਗੰਨੇ 'ਚ ਲੁੱਕ ਗਿਆ, ਵੜ ਗਿਆ ਵੀ ਇਹ ਤਾਂ ਗਰਾਹੀ ਗਰਾਹੀ ਲੈਣ ਆਏ ਨੇ ਮੇਰੇ ਕੋਲੋਂ।
ਹਾਂ, ਗੁਰਾਹੀ ਦੇਣੀ, ਹਾਂ ਦੇਣੀ ਪਏਗੀ।
ਉਹ ਕਹਿੰਦੇ ਵੀ ਵੜ ਜਾ ਲੁੱਕ, ਅਸੀਂ ਬਾਹਰ ਬੈਠੇ ਹਾਂ, ਜਾਂਦੇ ਹਾਂ ਨਹੀਂ ਲੈ ਕੇ ਜਾਵਾਂਗੇ।
ਓ ਹੋ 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 ਹੋ।
ਪੰਜ ਰੁਪਈਏ ਮਿਲੇ ਉਸ ਟਾਈਮ, ਪੰਜ ਰੁਪਈਏ ਉਸ ਟਾਈਮ, ਉਹ ਵੀ ਲੱਖਾਂ ਹਜ਼ਾਰਾਂ ਵਰਗੇ ਤੇ ਵੀ ਇਸ ਤਰ੍ਹਾਂ ਸਾਧ ਸੰਗਤ ਦਾ ਪੈਸਾ ਬਹੁਤ ਪਿਆ, ਕਿਰਪਾ ਮਹਾਰਾਜ ਦੀ।
ਓਹੋ, ਉਸ ਟਾਈਮ ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਹੁਣ ਬਾਬਾ ਜੀ ਮਹਾਂਪੁਰਸ਼ਾਂ ਤੋਂ ਅਜੀਤ ਸਿੰਘ ਜੀ ਹਾਂ ਸਾਡੇ ਬਾਬੇ ਰੌਣਕਾਂ ਲਾਤੀ, ਫੁੱਲ ਰੌਣਕਾਂ ਲਾਤੀ, ਹੁਣ ਤਾਂ ਉਹਦੀ ਪੂਰੀ ਕਿਰਪਾ ਹੈ।
ਹੂੰ। ਔਰ ਅੱਛਾ, ਇਹ ਇਸ ਸੰਸਥਾ ਦੇ ਵੱਲੋਂ ਗੁਰੂ ਅ, ਸਕੂਲ ਵੀ ਚਲਾਇਆ ਜਾਂਦਾ ਜੀ?
ਹਾਂ, ਸਕੂਲ ਚੱਲ ਰਿਹਾ ਜੀ ਗੁਰੂ ਘਰ ਵੱਲੋਂ।
ਜੀ।
ਉਹਦੇ ਗਰੀਬ ਬੱਚੇ- ਬਾਬਾ ਜੀ ਬਚਨ ਕੀਤੇ ਮਹਾਂਪੁਰਸ਼ਾਂ ਨੇ ਜੀ, ਬਾਬਾ ਸੰਤ ਬਾਬਾ ਅਜੀਤ ਸਿੰਘ ਮਹਾਂਪੁਰਸ਼ ਹਾਂ ਸਾਡੇ ਸਾਹਿਬ ਬਾਬਾ ਜੀ ਨੇ।
ਹੂੰ। ਜੀ।
ਉਹ ਕਹਿੰਦੇ ਭਾਈ ਜਿਹੜਾ ਅਮੀਰ ਬੰਦਾ ਤਾਂ ਬੱਚੇ ਸਿੰਘ ਪੜ੍ਹਾ ਸਕਦਾ ਪੈਸੇ ਨਾਲ, ਵੀ ਗਰੀਬ ਬੱਚੇ ਪੜ੍ਹਾਓ, ਵੀ ਗਰੀਬ ਬੱਚਿਆਂ ਦੀ ਸੇਵਾ ਕਰੋ, ਵੀ ਉਹਨਾਂ ਵਾਸਤੇ ਸਕੂਲ ਚਲਾਓ।
ਜੀ। ਆਏ ਹਾਏ।
ਫਿਰ ਬਾਬਾ ਜੀ ਨੇ ਚਲਾਤਾ ਸਕੂਲ, ਉਹੀ ਚੱਲਾ ਸੀ ਮਹਾਂਪੁਰਸ਼।
ਜੀ।
ਗਰੀਬ ਬੱਚੇ ਪੜ੍ਹਦੇ ਵਿਚਾਰੇ, ਕੋਈ ਫੀਸ ਦਵੇ ਨਾ ਦਵੇ, ਘੱਟ ਦਵੇ ਵੱਧ ਦਵੇ, ਕੋਈ ਅੜਾਓ ਕੋਈ ਨਹੀਂ ਹੈਗਾ।
ਚਲਾ ਰਹੇ ਆ। ਹੂੰ।
ਐ ਨਹੀਂ ਜਾਣੀ ਇੱਥੇ ਕਹਿੰਦੇ ਵੀ ਤੂੰ ਇੰਨੀ ਫੀਸ ਦੇ ਤਾਂ ਪੜ੍ਹਾਵਾਂਗੇ, ਉਹ ਗੱਲ ਨਹੀਂ ਹੈਗੀ।
ਆਹਾ ਹਾ।
ਬਾਕੀ ਡੋਨੇਸ਼ਨ ਆਉਂਦੀ ਹੈ, ਸਰਦਾ ਸਮਾਨ, ਸੰਗਤਾਂ ਬਹੁਤ ਸੇਵਾ ਕਰਦੇ, ਕੋਈ ਕੱਪੜੇ ਵਰਦੀ ਸਮਾਨ ਦਾ, ਕੋਈ ਜੂਤ ਜੁੱਤੀ ਜਿਹੜੇ ਕਿਤਾਬਾਂ ਲੈਣ ਦੇ, ਕਾਪੀ ਕਿਤਾਬ ਲੈਣ ਦੇ ਨਹੀਂ, ਕਿਰਪਾ ਮਹਾਰਾਜ ਦੀ।
ਕੋਈ ਕਿਤਾਬਾਂ ਲੈਣ ਦਾ, ਕੋਈ ਕੁਛ ਜੀ। ਜੀ ਜੀ ਜੀ
ਬਾਕੀ ਗੁਰੂ ਘਰ ਵੱਲ ਚੱਲਦਾ ਸਕੂਲ, ਗੁਰੂ ਘਰ ਵੱਲ ਚੱਲਦਾ।
ਬਿਲਕੁਲ। ਅੱਛਾ,
ਬਾਬਾ ਜੀ ਮਹਾਂਪੁਰਸ਼ ਸਾਡੇ ਬਾਈ ਸੇਵਾ ਭੇਜਦੇ, ਉਹ ਵੀ ਸੇਵਾ ਬਹੁਤ ਦਿੰਦੇ, ਕਿਰਪਾ ਮਹਾਰਾਜ ਉਹਨਾਂ ਦੀ ਬੜਾ ਆਸ਼ੀਰਵਾਦ ਹੈ।
ਬਿਲਕੁਲ ਬਿਲਕੁਲ। ਅੱਛਾ, ਇਹ ਜਿਹੜੀ ਮੈਂ ਦੇਖ ਰਿਹਾ ਕਿ ਸਟਾਰਟਿੰਗ ਦੇ ਵਿੱਚ ਉਹ ਬਿਲਡਿੰਗ ਬਣ ਰਹੀ ਹੈ, ਕੀ ਉਹ ਲੰਗਰ ਹਾਲ ਬਣ ਰਿਹਾ ਜਾਂ ਕਿਸ ਤਰ੍ਹਾਂ ਹੈ?
ਉਹ ਦੀਵਾਨ ਹਾਲ ਹੈ ਜੀ, ਉਹ ਦੀਵਾਨ ਹਾਲ ਹੈ।
ਦੀਵਾਨ ਹਾਲ ਹੈ। ਅੱਛਾ ਜੀ, ਅੱਛਾ ਅੱਛਾ, ਬਣ ਰਿਹਾ ਹੈ।
ਹਾਂਜੀ, ਦੀਵਾਨ ਹਾਲ ਹੈ। ਹਾਂਜੀ ਹਾਂਜੀ।
ਸੋ ਜੇ ਟੋਟਲ ਮਿਲਾ ਕੇ ਕਹੀਏ ਤੇ ਇਸ ਗੁਰੂ ਘਰ ਦੇ ਵਿੱਚ ਆ ਕੇ ਆਪਾਂ ਨੂੰ ਬੜਾ ਸਕੂਨ ਮਿਲਿਆ, ਬੜੀ ਸ਼ਾਂਤੀ ਮਿਲੀ ਹੈ। ਔਰ ਖਾਸ ਕਰਕੇ ਜਥੇਦਾਰ ਬਲਬੀਰ ਸਿੰਘ ਜੀ ਨੇ ਜਦੋਂ ਗੁਰੂ ਘਰ ਦੇ ਨਾਲ ਸੰਬੰਧਿਤ ਇਤਿਹਾਸ ਤੇ ਚਾਨਣਾ ਪਾਇਆ ਤੇ ਹੋਰ ਵੀ ਮਤਲਬ ਦੇਖੋ ਜਿਹੜੇ ਪੰਡਤ ਜੀ ਸੀਗੇ ਉਹਨਾਂ ਦੇ ਮਤਲਬ ਕਿਤੇ ਨਾ ਕਿਤੇ ਬਚਨ ਹੋਏ ਨੇ, ਨੌਵੀਂ ਪਾਤਸ਼ਾਹ ਉਹਨਾਂ ਦੇ ਸੁਪਨੇ ਦੇ ਵਿੱਚ ਆਏ ਨੇ ਜਾਂ ਕਿਸ ਤਰ੍ਹਾਂ ਵੀ ਉਹਨਾਂ ਦੇ ਨਾਲ ਬਈ ਤੂੰ ਜੋ ਮਰਜ਼ੀ ਕਰ ਲੈ, ਇੱਥੇ ਗੁਰੂ ਘਰ ਹੀ ਬਣੇਗਾ। ਔਰ ਪਿੰਡ ਤਿੰਨਾਂ ਪਿੰਡਾਂ ਨੇ ਰਲ ਕੇ ਮਤਲਬ ਇਸ ਗੁਰੂ ਘਰ ਨੂੰ ਅੱਜ ਮਤਲਬ ਦਰਸ਼ਨ ਕਰਕੇ ਹੀ ਆਨੰਦ ਆ ਜਾਂਦਾ, ਕਿਉਂਕਿ ਉਹ ਜਗ੍ਹਾ ਹਮੇਸ਼ਾ ਵਾਸਤੇ ਪਵਿੱਤਰ ਅਸਥਾਨ ਹੁੰਦਾ ਜਿੱਥੇ ਪੂਰਨ ਸੰਤ ਸਤਿਗੁਰਾਂ ਦੇ ਚਰਨਾਂ ਦੇ ਛੋਹ ਹੋਵੇ, ਉਹ ਉੱਥੇ ਜਾਣਾ ਵੀ ਸਾਡੇ ਵਾਸਤੇ ਬੜਾ ਖੁਸ਼ਕਿਸਮਤ ਹੁੰਦਾ। ਸੋ ਜਿਹੜੇ ਸੇਵਾਦਾਰ ਵੀਰ ਇੱਥੇ ਚੌਵੀ ਘੰਟੇ ਪਰਿਵਾਰਾਂ ਦੇ ਨਾਲ ਜਾਂ ਬਿਨਾਂ ਪਰਿਵਾਰ ਤੋਂ ਆਪਣੀ ਸੇਵਾ ਕਰਦੇ ਨੇ, ਉਹਨਾਂ ਦੇ ਉੱਪਰ ਉਸ ਅਕਾਲ ਪੁਰਖ ਦੀ ਦਇਆ ਬਖਸ਼ਿਸ਼ ਚੌਵੀ ਘੰਟੇ ਇਸੇ ਤਰ੍ਹਾਂ ਬਰਸਦੀ ਰਹੇ। ਔਰ ਜਦੋਂ ਅਸੀਂ ਐਂਟਰ ਕੀਤੇ ਸਾਨੂੰ ਸਿੰਘ ਸਾਹਿਬ ਮਿਲੇ, ਉਹ ਹਾਲ ਦੇ ਵਿੱਚ ਦੇਖਭਾਲ ਕਰ ਰਹੇ, ਉਹਨਾਂ ਨੇ ਸਾਨੂੰ ਲੰਗਰ ਛਕਾਇਆ, ਬੜੇ ਪਿਆਰ ਦੇ ਨਾਲ ਲੰਗਰ ਛਕਾਇਆ, ਕਿਉਂਕਿ ਗੁਰੂ ਘਰਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਵੀਹ ਰੁਪਏ ਦਾ ਜਿਹੜਾ ਉਹ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਸੀ, ਉਹ ਰਹਿੰਦੀ ਦੁਨੀਆ ਤੱਕ, ਰਹਿੰਦੀ ਦੁਨੀਆ ਤੱਕ, ਜੇ ਮੈਂ ਕਹਾਂ ਕਿ ਰਹਿੰਦੀ ਦੁਨੀਆ ਪਤਾ ਨਹੀਂ ਕਦੋਂ ਇਹ ਗੁਰੂ ਘਰ ਦੇ ਵਿੱਚ ਜਾਂ ਆਮ ਲੰਗਰ ਜਿਹੜੇ ਉਦੋਂ ਤੋਂ ਚੱਲਦੇ ਰਹਿਣਗੇ। ਬਲਬੀਰ ਜੀ, ਬਹੁਤ ਚੰਗਾ ਲੱਗਾ, ਤੁਸੀਂ ਜਾਣਕਾਰੀ ਕੁਝ ਹੋਰ ਜਾਣਕਾਰੀ ਦੇਣਾ ਚਾਹੁੰਦੇ ਤਾਂ ਦੇ ਸਕਦੇ ਹੋ।
ਬਾਕੀ ਬਾਬਾ ਜੀ ਬਚਨ ਕੀਤੇ ਮਹਾਂਪੁਰਸ਼ ਜੀ, ਬਾਬਾ ਜੀ ਕਹਿੰਦੇ ਮਹਾਂਪੁਰਸ਼ਾਂ ਸਾਡੇ ਸਾਹਿਬ ਬਾਬਾ ਜੀ ਵੀ ਕੋਈ ਮਹੀਨੇ ਦਾ ਕੋਈ ਮਨਾਏ ਕਰੀਏ ਤਿਉਹਾਰ ਮਹੀਨੇ ਬਾਅਦ, ਬਾਬਾ ਕਹਿੰਦੇ ਪੰਚਮੀ ਮਨਾਇਆ ਕਰੋ ਭਾਈ, ਪੰਚਮੀ ਪੰਚਮੀ ਮਨਾ ਕਰੋ ਭਾਈ, ਕਹਿੰਦੇ ਪੰਚਮੀ।
ਹਾਂ ਹਾਂ, ਆਏ
ਫਿਰ ਬਾਬਾ ਜੀ ਬਚਨਾਂ ਅਨੁਸਾਰ ਅਸੀਂ ਪੰਚਮੀ ਦਾ ਦੀਵਾਨ ਲੱਗਦੇ ਸ਼ਾਮ ਦੇ ਜੀ।
ਜੀ ਜੀ,
ਪੰਚਮੀ ਭਰਦੀ ਹਰੇਕ ਮਹੀਨੇ ਸੰਗਤ ਆਉਂਦੀ ਹੈ, ਦੀਵਾਨ ਰਾਗੀ ਢਾਡੀ ਵਿਚਾਰੇ ਆਪ ਦਾ ਕੀਰਤਨ ਕਰਦੇ ਬਾਬਾ ਜੀ ਆ ਕੇ ਸਾਰਾ ਕੁਛ ਹੁੰਦਾ ਜੀ, ਲੰਗਰ ਪਾਣੀ ਚੱਲਦਾ।
ਹੂੰ, ਕਰਦੇ ਨੇ ਕਰਦੇ ਨੇ, ਬਿਲਕੁਲ ਬਿਲਕੁਲ। ਸੋ ਬਹੁਤ
ਬਾਕੀ ਬਾਬਾ ਜੀ ਬਚਨ ਭਾਈ ਇਹ ਤਾਂ ਕਹਿੰਦੇ ਲੜੀ ਚੱਲੂ ਚੱਲੂ ਜੁਗ ਜੁਗ ਚੱਲੂ ਜੁਗ ਜੁਗ ਲੜੀ ਚੱਲੂ ਜੁਗ ਜੁਗ ਅੰਤਰ ਚੱਲੂ ਭਾਈ ਲੜੀ, ਕਹਿੰਦੇ ਬਾਬਾ ਜੀ ਕਹਿੰਦੇ ਭਾਈ ਬਚਨ ਬਾਬੇ ਹੋਏ ਵੀ ਨੇ।
ਬਿਲਕੁਲ।
ਪੰਡਿਤ ਜੀ ਨੇ ਦੇਖੋ ਆਪਣੇ ਜਿਉਂਦੇ ਜਿਉਂਦੇ ਨੇ ਜੀ, ਜਿੰਨੀ ਉਹਦੀ ਪ੍ਰਾਪਰਟੀ ਜਾਇਦਾਦ ਪੰਜ ਛੇ ਛੇ ਏਕੜ ਹੋਣਗੇ ਲਗਭਗ, ਘਰ ਬਾਰ ਸਾਰਾ ਕੁਛ ਜਿਉਂਦੇ ਗੁਰੂਆਂ ਨਾਲ ਨਾਮ ਕਰਾ ਕੇ ਗੁਰੂ ਦਾ ਸਾਹਿਬ ਨਾਮ ਵੀ ਸਾਰਾ ਕੁਝ ਗੁਰੂ ਘਰ ਦਾ।
ਆਹਾ, ਆਏ ਹਾਏ,
ਉਹਦੀ ਸਗੀ ਭੈਣ ਵੀ ਤੀ, ਭਾਣਜੇ ਵੀ ਤੇ ਭਤੀਜੇ ਵੀ ਤੇ ਭਾਈ ਕਿਸੇ ਨੂੰ ਦਿੱਤਾ, ਕਹਿੰਦੇ ਭਾਈ ਸਭ ਗੁਰੂ ਘਰ ਦਾ ਜਿਉਂਦੇ ਜਿਉਂਦੇ।
ਹੂੰ, ਆਏ, ਕਿਸੇ ਨੂੰ ਕੁਛ ਨਹੀਂ ਦਿੱਤਾ। ਹਾਏ ਹਾਏ, ਬਹੁਤ ਵੱਡੀ ਕੁਰਬਾਨੀ।
ਇਹ ਬੜੀ ਕੁਰਬਾਨੀ ਹੈ ਜਿਉਂਦੇ ਜਿਉਂਦੇ।
ਬਿਲਕੁਲ ਬਿਲਕੁਲ। ਅਸੀਂ ਇੱਕ ਇੰਚ ਨਹੀਂ ਜਗ੍ਹਾ ਛੱਡ ਸਕਦੇ, ਗੱਲਾਂ ਕਰਨੇ ਨੂੰ ਬਹੁਤ ਵੱਡੀਆਂ ਵੱਡੀਆਂ ਕਰਦੇ ਹਾਂ।
ਹਾਂ ਸਹੀ ਸਹੀ ਗੱਲ। ਦੁਨੀਆ ਦੁਨੀਆ ਜੀ ਲੜ ਲੜ ਮਰਦੀ ਹੈ ਜ਼ਮੀਨਾਂ ਪਿੱਛੇ, ਪਰ ਤੁਹਾਨੂੰ ਵੱਡੀ ਕੁਰਬਾਨੀ ਉਹਨੇ ਮਾਂ ਨੌ ਪਾਤਸ਼ਾਹ ਨੇ ਆਪ ਸੇਵਾ ਲਿੱਤੀ ਮਹਾਰਾਜ ਗੁਰੂ ਸਾਹਿਬ ਨੇ ਆਪ।
ਜੀ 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 ਜੀ, ਹਾਏ ਹਾਏ
ਇਹ ਦੇਖੋ ਮਹਾਂਪੁਰਸ਼ ਨੇ ਫਿਰ ਸਥਾਨ ਉਜਾਗਰ ਕਰਤਾ ਜੀ ਬਾਬਾ ਜੀ ਨੇ, ਮੇਰੇ ਕਿਰਪਾ ਕਰੀ ਬਾਬਾ ਜੀ ਨੇ ਹੁਣ।
ਹਾਏ, ਮਿਹਰਬਾਨੀ ਜਥੇਦਾਰ ਜੀ, ਤੁਸੀਂ ਗੱਲ ਕੀਤੀ, ਸ਼ੁਕਰੀਆ।
ਬਹੁਤ ਧੰਨਵਾਦ ਜੀ, ਗੁਰੂ ਭਲਾ ਕਰੇ, ਸੰਗਤ ਦਾ ਭਲਾ ਕਰਨ।
ਸੋ ਜਥੇਦਾਰ ਬਲਬੀਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਜਾਣਕਾਰੀ ਦਿੱਤੀ ਹੈ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ।